ਧੂਣਾ ਮੰਦਰ ਬਾਬਾ ਬਾਲਕ ਨਾਥ ਜੀ ਸ਼ਾਹ ਤਲਾਈ। ਤੇ ਇੱਧਰ ਆਪਣੇ ਮੰਦਰ ਬਾਬਾ ਪੌਣਾਹਾਰੀ ਜੀ ਦਾ, ਗਰੂਨਾ ਝਾੜੀ ਬੋਹੜਾਂ। ਉੱਧਰ ਖੜੀ ਆਪਣੀ ਗੱਡੀ। ਨਹੀਂ, ਨਹੀਂ, ਚਲੋ ਕੋਈ ਨਹੀਂ ਕਹਿੰਦਾ। ਹੈਂ? ਕੁਛ ਨਹੀਂ ਹੁੰਦਾ, ਲੈ ਚਲੋ। ਜੈਕਾਰਾ ਪੌਣਾਹਾਰੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਕਰ ਲਓ ਦਰਸ਼ਨ ਬਾਬਾ ਜੀ ਦੇ। ਇਹ ਭਾਜੀ ਆਪਣੇ ਦੀਪੂ ਭਾਜੀ, ਇਹਨਾਂ ਦਾ ਨਾਮ ਵੀ ਦੀਪੂ ਆ ਤੇ ਅਮਨਦੀਪ ਨਾਮ ਹੈ। ਅਮਨਦੀਪ ਸਿੰਘ ਭਾਜੀ। ਹਾਂ, ਅਮਨਦੀਪ ਸਿੰਘ ਹੈ ਜੀ ਭਾਜੀ ਦਾ ਨਾਮ। ਇੱਥੇ ਬਾਹਰ ਰੱਖ ਲਓ, ਬਾਹਰ ਰੱਖ ਲਓ। ਆਹੋ। ਤੇ ਮੰਦਰ ਨਵਾਂ ਬਣਿਆ ਗਰੂਨਾ ਝਾੜੀ ਵਾਲਾ। ਤੇ ਆਰਤੀ ਦਾ ਟਾਈਮ ਹੋਣੇ ਵਾਲਾ ਆ। ਜੈ ਬਾਬਾ, ਜੈ ਬਾਬਾ। ਬਾਬਾ ਜੀ, ਕੰਮ ਕਾਰ ਸੈੱਟ ਕਰ ਦਿਓ, ਦੁੱਖ ਦੂਰ ਕਰ ਦਿਓ। ਜਿਨ੍ਹਾਂ ਭਗਤਾਂ ਦੇ ਕੰਮ ਨਹੀਂ ਚੱਲਦੇ, ਕੰਮ ਚਲਾ ਦਿਓ। ਚੇਤ ਮਹੀਨਾ ਆਣੇ ਵਾਲਾ ਆ ਤੇ ਆਹ ਬਣਿਆ ਜੀ ਉੱਪਰ ਗੁੰਬਦ। ਇੱਧਰ ਸੰਗਤ ਸਾਰੀ ਜਿਹੜੀ ਆਪਣੇ ਨਾਲ ਆਇਓ। ਗੁਰੂ ਦੱਤਾਤਰੇਯ ਜੀ, ਬਾਬਾ ਪੌਣਾਹਾਰੀ ਜੀ। ਜੈ ਭੋਲੇ ਸ਼ੰਕਰ।
ਜਿਹੜੀ ਭਾਜੀ ਲੱਗ ਜੋ ਸਿੱਧੇ ਮੁੰਡਾ।
ਬਹੁਤ ਸੋਹਣਾ, ਬਹੁਤ ਸ਼ਾਨਦਾਰ ਮੰਦਿਰ ਬਣਿਆ।
ਜਦੋਂ ਨਾ ਅਸੀਂ ਆਏ ਸੀਗੇ, ਇਹ ਇਕੱਲਾ ਇਕੱਲਾ ਸ਼ਿਵ ਜੀ ਅਲੱਗ ਬਿਠਾਇਆ ਸੀ, ਪਾਰਵਤੀ ਅਲੱਗ ਬਿਠਾਈ ਸੀ, ਹੁਣ ਸਾਰਾ ਕੁਝ।
ਹਾਂਜੀ ਹਾਂਜੀ, ਹੁਣ ਵਧੀਆ।
ਇੱਥੇ ਸਾਰੇ ਇਕੱਠੇ ਹੋਏ ਹੋਏ, ਇੱਥੇ ਫੋਟੋ ਖਿੱਚ ਲੈਂਦੇ ਆ। ਭਾਈ, ਸਾਡੀ ਇੱਕ ਫੋਟੋ ਖਿੱਚ ਦਈਏ।
ਅੱਛਾ ਜੀ।
ਲਿਓ, ਆਈਫੋਨ ਕਿਹਦੇ ਕੋਲ ਆ? ਆਈਫੋਨ ਵਾਲੇ ਆਓ ਭਾਈ। ਬਣਾਏ ਨੇ।
ਆਹ ਛੋਟੇ ਛੋਟੇ ਭਗਤ ਆਹ ਦੇਖੋ, ਦੇਖਦੇ ਆ ਲੋਕ, ਦੇਖਦੇ ਆ। ਜੈ ਬਾਬੇ ਦੀ ਕਹ ਦੋ। ਅੱਛਾ, ਮੂੰਹ 'ਚ ਪ੍ਰਸ਼ਾਦ ਆ YouTube ਤੇ। ਜੈ ਬਾਬੇ ਦੀ ਸਾਰਿਆਂ ਨੂੰ। ਜੈਕਾਰਾ ਪੌਣਾ ਹਾਰੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਧੂਣਾ ਬਾਬਾ ਜੀ ਦਾ। ਲੈ ਤੁਸੀਂ ਖੜ ਜਾ, ਮੈਂ ਖਿੱਚ ਦਿੰਦਾ। ਨਾਲ ਖੜ ਜਾ।
ਆ ਲੈਂਦੇ ਭਾਜੀ ਉਹਨਾਂ ਨੂੰ।
ਆਹ ਨਾਲ ਪਾਣੀ ਵਾਲੀ ਟੈਂਕੀ ਆ।
ਕਿਹਦੇ ਫੋਨ 'ਚ ਆ? ਤੇਰੇ 'ਚ? ਨਹੀਂ ਨਹੀਂ, ਆਪ ਅੱਗੇ ਆਓ ਇੱਥੇ। ਫਰੰਟ ਦੇ ਦੇਖੋ ਨਹੀਂ।
ਤੁਸੀਂ ਖੜੋ, ਨਾਲ ਖੜੋ। ਹਾਂਜੀ ਹਾਂਜੀ, ਪਹਿਲਾਂ ਮੈਂ ਫੋਟੋ ਆ ਖੜੇ ਹੋ ਗਈ।
ਆਜਾ ਤੂੰ।
ਆ ਜਾਓ, ਆ ਜਾਓ। ਨੂਰ, ਇੱਧਰ ਦੇਖ। ਇੱਕ ਮਿੰਟ ਰੁਕਿਓ, ਵੀਡੀਓ ਬਣਾ ਦਿੰਦਾ ਛੋਟੀ ਜਿਹੀ।
ਵੀਡੀਓ ਬਣਾਉਂਦੀ ਭਾਜੀ।
ਸ਼ਾਰਟ ਜਿਹਾ ਬਣਾਤਾ, ਫੋਟੋਆਂ ਵੀ ਖਿੱਚ ਦਿੱਤੀ, ਚਾਰ ਪੰਜ ਫੋਟੋਆਂ ਖਿੱਚ। 21 ਜਾਣੇ ਦੇਖਦੇ ਆ।
ਦੀਦੀ, ਇੱਧਰ ਤੱਕ। ਹਾਂ ਫਿਰ ਦੀਦੀ।
ਜੈਕਾਰਾ ਪੌਣਾ ਹਾਰੀ ਦਾ, ਜੈਕਾਰਾ ਪੌਣਾ ਹਾਰੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਗਰੂਨਾ ਝਾੜੀ ਥੱਲੇ ਬਾਬਾ ਜੀ ਨੇ ਬਹੁਤ ਤਪ ਕੀਤਾ, ਘੋਰ ਤਪੱਸਿਆ ਕੀਤੀ ਆ। ਭੋਲੇ ਸ਼ੰਕਰ ਦਾ ਨਾਮ ਧਿਆਇਆ ਬਾਬਾ ਪੌਣਾਹਾਰੀ ਨੇ। ਤੇ ਬਾਬਾ ਜੀ ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਆ। ਠੀਕ ਹੈ ਜੀ ਦੋਸਤੋ, ਜੈ ਬਾਬੇ ਦੀ। ਫਿਰ ਕਰਨ ਲੱਗਿਆ ਆਪਾਂ live ਬੰਦ।